ਇੱਕ ਪਾਸੇ ਹਾਲੇ ਮੁਹਿੰਮਾਂ ਸ਼ੁਰੂ ਨੇ, ਇੱਕ ਪਾਸੇ ਵੱਡੀ ਉਦਾਹਰਨ ਸਾਹਮਣੇ ਆਈ ਹੈ ਕਿ ਪੰਜਾਬ ਦੀ ਇੱਕ ਧੀ ਕਿੰਨੇ ਸਮੇਂ ਤੋਂ ਪੀੜਤ ਸੀ, ਡਰੱਗ ਦੀ ਇੰਨੀ ਐਡਿਕਟ ਹੋ ਗਈ ਸੀ ਕਿ ਉਸ ਤੋਂ ਬਾਅਦ ਬਣਿਆ ਕੀ, ਉਹ ਪੂਰਾ ਮਸਲਾ ਕੀ ਹੈ ਔਰ ਇਸ ਤਰ੍ਹਾਂ ਦੇ ਹੋਰ ਕਿੰਨੇ ਕੁ ਘਰ ਹੈ ਜਿਹੜੇ ਬਰਬਾਦ ਹੁੰਦੇ ਰਹਿਣਗੇ?
ਪੰਜਾਬ ਤੇ ਸਾਰਾ ਬਰਬਾਦ ਹੋ ਗਿਆ। ਉਹ ਬਰਬਾਦ ਸਾਡੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਬਰਬਾਦ ਕੀਤਾ। ਹੁਣ ਤੇ ਮੈਨੂੰ ਲੱਗਦਾ ਕੋਈ ਵੀ ਪਾਰਟੀ, ਸਾਰੀਆਂ ਦੋਸ਼ੀ ਨੇ। ਅਕਾਲੀ ਦਲ ਦੋਸ਼ੀ, ਬੀਜੇਪੀ ਦੋਸ਼ੀ, ਕਾਂਗਰਸ ਦੋਸ਼ੀ, ਝਾੜੂ ਵਾਲੇ ਦੋਸ਼ੀ, ਇਹ ਸਾਰੀਆਂ ਦੋਸ਼ੀ ਨੇ ਸਰਕਾਰਾਂ। ਕੋਈ ਕਿਸੇ ਨੂੰ ਵੀ ਬਰੀ ਨਹੀਂ ਕੀਤਾ ਜਾ ਸਕਦਾ। ਕਿਸੇ ਦੇ ਦੋਸ਼ ਵੱਧ ਲਾ ਲਓ, ਕਿਸੇ ਦੇ ਘੱਟ ਲਾ ਲਓ, ਪਰ ਦੋਸ਼ੀ ਤੇ ਦੋਸ਼ੀ ਆ। ਚਾਹੇ ਕੋਈ ਚਾਰ ਕਤਲ ਕਰੇ, ਚਾਹੇ ਇੱਕ ਕਤਲ ਕਰੇ, ਹੈ ਤੇ ਦੋਸ਼ੀ ਨਾ। ਇਹ ਪੰਜਾਬ ਦੀ ਜਵਾਨੀ ਦੇ ਕਾਤਲ ਨੇ ਇਹ ਲੋਕ, ਜਿਨ੍ਹਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਅਸੀਂ ਤਿੰਨ ਸਰਕਾਰਾਂ ਬਦਲ ਲਈਆਂ ਹੈਗੀਆਂ, ਫਿਰ ਵੀ ਪੰਜਾਬ ਦੀ ਜਵਾਨੀ, ਔਰ ਬੜੀ ਸ਼ਰਮ ਵਾਲੀ ਗੱਲ ਆ ਪੰਜਾਬੀਆਂ ਵਾਸਤੇ, ਜਿਹੜੇ ਕਹਿੰਦੇ ਕਿ ਅਸੀਂ ਬੜੇ ਬਹਾਦਰ ਆ, ਬੜੇ ਜ਼ਮੀਰ ਵਾਲੇ ਆ, ਬੜੇ ਗੈਰਤਮੰਦ ਲੋਕ ਅਸੀਂ, ਬੜੇ ਜੋਸ਼ ਵਾਲੇ ਆ। ਕਿੱਥੇ ਯਾਰ, ਤੁਹਾਡੀਆਂ ਕੁੜੀਆਂ ਵੀ ਨਸ਼ੇ ਕਰਨ ਲੱਗ ਪਈਆਂ ਨੇ। ਇਸ ਤੋਂ ਵੱਡਾ ਪੰਜਾਬੀਆਂ ਵਾਸਤੇ ਧੱਬਾ ਕੀ ਹੋ ਸਕਦਾ? ਮਤਲਬ ਉਹ ਤੁਹਾਡੇ ਪੱਲੇ ਕੀ ਰਹਿ ਗਿਆ? ਤੁਹਾਡੇ ਬੱਚੇ ਛੋਟੇ ਛੋਟੇ 13-13 ਸਾਲ ਦੇ ਨਸ਼ੇ ਕਰ ਰਹੇ ਨੇ, ਤੁਹਾਡੀਆਂ ਧੀਆਂ ਨਸ਼ੇ ਕਰ ਰਹੀਆਂ ਨੇ, ਚਿੱਟਾ ਪੀ ਰਹੀਆਂ ਨੇ, ਸ਼ਰਾਬਾਂ ਪੀ ਰਹੀਆਂ ਨੇ, ਸਮੈਕ ਪੀ ਰਹੇ ਨੇ, ਹੀਰੋਇਨ ਖਾ ਰਹੀਆਂ ਨੇ। ਇਸ ਤੋਂ ਵੱਡਾ ਤੁਹਾਡੇ ਵਾਸਤੇ ਕੀ ਹੋ ਸਕਦਾ? ਉਹ ਨਹੀਂ ਕਿ ਕਿਸੇ ਗਰੀਬ ਦੀ ਧੀ ਆ ਜਾਂ ਕਿਸੇ ਖਾਸ ਦੀ ਧੀ ਆ ਜਾਂ ਅਫਸਰ ਦੀ ਧੀ ਆ, ਕਿਸੇ ਐਸਸੀ ਦੀ ਧੀ ਆ ਜਾਂ ਜਨਰਲ ਕੈਟਾਗਰੀ ਦੀ ਧੀ ਆ। ਧੀ ਤੇ ਧੀ ਆ, ਪੰਜਾਬ ਦੀ ਧੀ ਆ। ਤੇ ਜੇ ਸਾਡੀਆਂ ਪੰਜਾਬ ਦੀਆਂ ਧੀਆਂ ਵੀ ਚਿੱਟਾ ਪੀਣ ਲੱਗ ਪੈਣ, ਹੀਰੋਇਨ ਖਾਣ ਲੱਗ ਪੈਣ, ਇਸ ਤੋਂ ਵੱਡਾ ਸਰਕਾਰਾਂ ਨੂੰ ਇਸ ਤੋਂ ਵੱਡੀ ਤੇ ਸ਼ਰਮ ਨਹੀਂ ਹੋ ਸਕਦੀ ਉਹਨਾਂ ਵਾਸਤੇ, ਮੂੰਹ ਤੇ ਚਪੇੜ ਨਹੀਂ ਹੋ ਸਕਦੀ। ਜਿਹੜੀ ਇਹ ਤਸਵੀਰ ਸਾਹਮਣੇ ਆਈ ਹੈ ਕਿ ਮੁਕਤਸਰ ਸਾਹਿਬ, ਉਹ 40 ਮੁਕਤਿਆਂ ਦੀ ਧਰਤੀ, ਉਸ ਇਲਾਕੇ ਦੇ ਵਿੱਚ ਕੁੜੀ 1.5 ਸਾਲ ਤੋਂ ਉਹਦੇ ਮਾਪਿਆਂ ਨੇ ਸੰਗਲਾਂ ਦੇ ਨਾਲ ਬੰਨ੍ਹੀ, ਜਿਵੇਂ ਮੱਝਾਂ ਗਾਵਾਂ ਸੰਗਲਾਂ ਦੇ ਨਾਲ ਬੰਨ੍ਹੀ ਦੀਆਂ, ਜੰਜੀਰਾਂ ਪਾਈਆਂ ਨੇ। ਉਹ ਤੇ ਉੱਥੋਂ ਦੇ ਐਸਐਸਪੀ ਭਾਗੀਰਥ ਮੀਨਾ ਜਿਹੜੇ ਮੁਕਤਸਰ ਦੇ ਵਿੱਚ ਲੱਗੇ, ਉਹਨਾਂ ਨੂੰ ਕਿਸੇ ਨੇ ਦੱਸਿਆ ਹੋਊਗਾ, ਉਹਨਾਂ ਨੇ ਰੈਸਕਿਊ ਟੀਮ ਭੇਜ ਕੇ ਉਹਨੂੰ ਹੁਣ ਭਰਤੀ ਕਰਵਾ ਦਿੱਤਾ ਇਲਾਜ ਵਾਸਤੇ। ਹੁਣ ਇਹ ਤਸਵੀਰ ਇੱਕ ਨਹੀਂ ਹੈਗੀ। ਪੰਜਾਬ ਦੀ ਧਰਤੀ ਦੇ ਵਿੱਚ ਜਦ ਕੁੜੀਆਂ ਵਾਸਤੇ ਨਸ਼ਾ ਛੁਡਾਊ ਕੇਂਦਰ ਬਣ ਗਏ ਹੋਣ ਅੰਮ੍ਰਿਤਸਰ, ਕਪੂਰਥਲੇ ਵਾਲਾ, ਤੇ ਲੱਖ ਲਾਹਨਤਾਂ ਇਹੋ ਜਿਹੀਆਂ ਸਰਕਾਰਾਂ ਤੇ ਜਿਨ੍ਹਾਂ ਨੂੰ ਅਸੀਂ ਚੁਣਦੇ ਹਾਂ, ਲੱਖ ਲਾਹਨਤ ਅਸੀਂ ਉਹਨਾਂ ਐਮਐਲਏ ਤੇ ਜਿਨ੍ਹਾਂ ਨੂੰ ਅਸੀਂ ਵਾਰ-ਵਾਰ ਚੁਣਦੇ ਹੈਗੇ ਨੇ। ਕੀ ਯਾਰ, ਕੋਈ ਵੀ ਪੰਜਾਬ ਦੀ ਸਰਕਾਰ ਜਾਂ ਪੰਜਾਬ ਦਾ ਐਮਐਲਏ ਰੋਕ ਨਹੀਂ ਸਕਦਾ ਨਸ਼ਾ? ਇਹ ਤਾਂ ਨਹੀਂ ਕਹਿ ਸਕਦੇ ਕਿ ਪਿਛਲਿਆਂ ਨੇ ਕੰਡੇ ਬੀਜੇ ਹੈਗੇ। ਬਹੁਤ ਕੁਝ ਕੀਤਾ ਜਾ ਸਕਦਾ, ਲੇਕਿਨ ਇਹ ਖਾਨਾ ਪੂਰਤੀ ਵਾਸਤੇ ਕਰਦੇ ਨੇ। ਆ ਤੁਸੀਂ 10,000 ਮੁਲਾਜ਼ਮ ਬਦਲ ਦੋ, ਮੈਂ ਕਿ ਕੱਲ੍ਹ ਵੀ ਪਰਸੋਂ ਭਾਵੇਂ 82,000 ਮੁਲਾਜ਼ਮ ਬਦਲ ਦੋ, ਜਦ ਤੱਕ ਤੁਹਾਡੀ ਪੋਲੀਟੀਕਲ will, ਤੁਹਾਡੀ ਇੱਛਾ ਸ਼ਕਤੀ ਨਹੀਂ ਹੈਗੀ ਨਾ, ਓਨਾ ਚਿਰ ਕੁਝ ਨਹੀਂ ਹੋਣਾ। ਹੁਣ ਇੱਕ ਦੇਖੋ, ਇੱਕ ਕੁੜੀ ਆ, ਹਨਾ, ਇੱਕ ਕੁੜੀ ਨਹੀਂ ਹੋਏਗਾ, ਉਹ ਗਰੁੱਪ ਹੋਊਗਾ। ਪਹਿਲਾਂ ਉਹ ਕੁੜੀ ਨੂੰ ਕਿਵੇਂ ਨਸ਼ਾ ਲੱਗਾ ਹੋਊਗਾ, ਉਹਦੀ ਸੰਗਤ ਕਿੰਨੀ ਹੈ, ਉਸ ਸੰਗਤ ਦੇ ਵਿੱਚ ਕਿੰਨੀਆਂ ਕੁੜੀਆਂ ਹੋਣਗੀਆਂ ਨਾ ਜੀ।
ਜਾਂ ਘਰ ਦੇ ਵਿੱਚ ਕੋਈ ਪੀਂਦਾ ਹੋਊਗਾ, ਇਹੀ ਹੋ ਸਕਦਾ, ਜਾਂ ਉਹਦਾ ਗਰੁੱਪ ਇਦਾਂ ਦਾ ਹੋਊਗਾ। ਪਰ ਨਸ਼ਾ ਪੰਜਾਬ ਤੇ ਸ਼ਰੇਆਮ ਵਿਕ ਰਿਹਾ ਹੈਗਾ ਨਾ। ਹੁਣ ਆਪਾਂ ਇਹ ਵਾਲੇ ਜਿਹੜੇ ਡਰਾਮੇ ਜਿਹੜੇ ਨੇ, ਅਸੀਂ ਦਰਬਾਰ ਸਾਹਿਬ ਤੇ ਜਾ ਕੇ ਸਹੁੰਆਂ ਖਾ ਲਈਆਂ, ਅਸੀਂ 35,000 ਬੰਦਾ ਇਕੱਠਾ ਕਰ ਲਿਆ, ਉਹ ਪੁਲਿਸ ਅਫਸਰਾਂ ਨੇ ਡਰਾਮੇ ਕਰ ਦਿੱਤੇ ਹੈਗੇ। ਪਹਿਲਾਂ ਇੱਥੇ ਬੜੀ ਕਰਕੇ ਪ੍ਰੋਗਰਾਮ ਸ਼ੁਰੂ ਹੋ ਗਏ, ਪਹਿਲਾਂ ਸਾਈਕਲ ਯਾਤਰਾ ਸ਼ੁਰੂ ਹੋ ਗਿਆ, ਉਹ ਸਾਈਕਲ ਯਾਤਰਾ ਦੇ ਕਰੋੜਾਂ ਰੁਪਏ ਖਰਚ ਕਰਤੇ, ਉਹ ਪਤਾ ਨਹੀਂ ਪੁੱਛਿਆ ਨਹੀਂ ਕਿਸੇ ਨੇ ਵੀ ਸਾਈਕਲ ਕਿੱਥੋਂ ਲਏ ਹੈਗੇ ਨੇ।
ਸਾਈਕਲ ਯਾਤਰਾਵਾਂ।
ਫਿਰ ਇੱਥੇ ਗੁਟਕਾ ਸਾਹਿਬ ਦੀਆਂ ਸਹੁੰਆਂ ਖਾਈ। ਇਹ ਡਰਾਮੇ ਕਦ ਤੱਕ ਹੋਣਗੇ? ਕੋਈ ਸਟੇਜ ਤੇ ਗੁਟਕਾ ਸਾਹਿਬ ਦੀ ਸਹੁੰ ਕਿਸੇ ਨੇ ਦਰਬਾਰ ਸਾਹਿਬ ਜਾ ਕੇ ਸਹੁੰ ਖਾ ਲਈ। ਇਹ ਕੀ, ਇਹ ਸਾਰੇ ਪੋਲੀਟੀਕਲ ਡਰਾਮੇ, ਗਰਾਊਂਡ ਲੈਵਲ ਤੇ ਤੁਹਾਨੂੰ ਉਤਰਨਾ ਪਊਗਾ ਨਾ। ਇਹ ਕਰਕੇ ਲੋਕਾਂ ਨੇ ਅਕਾਲੀ ਬਦਨਾਮ ਕਰਤੇ, ਬੀਜੇਪੀ ਗੱਠਜੋੜ ਉਹ ਵੀ ਬਦਨਾਮ ਹੋ ਗਏ, ਫਿਰ ਕਾਂਗਰਸ ਲੈਂਦੀ, ਲੋਕਾਂ ਨੇ ਕਾਂਗਰਸ ਨੂੰ ਬਦਨਾਮ ਕਰ ਦਿੱਤਾ। ਹੁਣ ਝਾੜੂ ਵਾਲੇ ਇਸੇ ਕਰਕੇ ਲਿਆਂਦੇ ਨੇ, ਇਹ ਉਹਨਾਂ ਦੇ ਵੀ ਪਿਓ ਪੁੱਤ ਨਿਕਲੇ, ਵੱਡੇ ਪਿਓ ਨਿਕਲੇ, ਪੁੱਤ ਕੀ ਉਹਨਾਂ ਵੱਡੇ। ਅਜਿਹੀ ਸਥਿਤੀ ਮੈਨੂੰ ਲੱਗਦਾ ਪੰਜਾਬ ਦੀ ਬਹੁਤ ਮਾੜੀ ਤਸਵੀਰ ਆ। ਜਦ ਲੋਕ ਇਕੱਠੇ ਹੁੰਦੇ ਨੇ ਫਿਰ ਉਹ ਲੋਕ ਉਹਨਾਂ ਤੇ ਜਾਨਲੇਵਾ ਹਮਲੇ ਹੁੰਦੇ ਨੇ। ਪਿੱਛੇ ਜੇ 2-3 ਮੁੰਡੇ ਮਾਰੇ ਗਏ ਜਿਨ੍ਹਾਂ ਨੇ ਨਸ਼ਾ ਛਡਾਊ ਕਮੇਟੀਆਂ ਬਣਾਈਆਂ, ਕਿਉਂਕਿ ਪੁਲਿਸ ਵਾਲੇ ਮਿਲੇ ਹੋਏ ਨੇ, ਪੁਲਿਸ ਵਾਲੇ ਦੱਸ ਦਿੰਦੇ ਨੇ। ਤੇ ਜੇ ਪਰਮਿੰਦਰ ਸਿੰਘ ਝੋਟਾ ਵਰਗੇ ਪੈਦਾ ਹੁੰਦੇ ਨੇ ਤੇ ਪੁਲਿਸ ਉਹਨਾਂ ਨੂੰ ਦਬਾ ਦਿੰਦੀ, ਕਿਉਂਕਿ ਪੁਲਿਸ ਦਾ ਹਫਤਾ ਬੰਦ ਹੋ ਜਾਂਦਾ। ਮੈਡੀਕਲ ਸਟੋਰ ਵਾਲੇ ਜਿਹੜੇ ਨਸ਼ਾ ਵੇਚਦੇ ਨੇ, ਗੋਲੀਆਂ ਵੇਚਦੇ, ਉਹ ਪੈਸੇ ਦਿੰਦੇ ਨੇ ਪੁਲਿਸ ਵਾਲਿਆਂ ਨੂੰ, ਸਿਹਤ ਵਿਭਾਗ ਨੂੰ, ਡਰੱਗ ਇੰਸਪੈਕਟਰਾਂ ਨੂੰ, ਉੱਥੇ ਉਹ ਧੰਦੇ ਚੱਲਦੇ ਨੇ। ਇਸੇ ਕਰਕੇ ਤਾਂ ਪਰਮਿੰਦਰ ਝੋਟੇ ਦੇ ਖਿਲਾਫ ਪਰਚੇ ਦਰਜ ਹੋ ਗਏ ਨਾ, ਪੁਲਿਸ ਨੇ ਕਰਤੇ ਕਿ ਉਹਨਾਂ ਦੀਆਂ ਦੁਕਾਨਾਂ ਬੰਦ ਹੋ ਗਈਆਂ। ਹੁਣ ਆਹ ਜਿਹੜੀ muktsar ਦੇ ਵਿੱਚ ਘਟਨਾ ਵਾਪਰੀ ਆ, ਇਹ ਕਿੱਡੀ ਮਾੜੀ ਗੱਲ ਆ। ਉਹੀ ਪਿੱਛੇ ਜੇ ਇੱਕ ਪੱਤਰਕਾਰ ਉੱਥੇ muktsar ਗਿੱਦੜਬਾਹੇ ਸੀਐਮ ਸਾਹਿਬ ਨੂੰ ਚਿੱਠੀ ਦੇਣਾ ਪਾਉਂਦੇ ਤੇ muktsar ਪੁਲਿਸ ਨੇ ਉਹਨੂੰ ਡਿਟੇਨ ਹਿਰਾਸਤ ਦੇ ਵਿੱਚ ਲੈ ਲਿਆ ਸੀ, ਤੇ ਅੱਜ ਉਹ ਪੁਲਿਸ ਕੁੜੀ ਨੂੰ ਛੁਡਾ ਕੇ ਲੈ ਗਏ ਨੇ। ਇਹਦਾ ਮਤਲਬ ਕਿ ਹੁਣ ਜਦ ਮੁੱਖ ਮੰਤਰੀ ਨੇ ਕਿਹਾ, ਮੁੱਖ ਮੰਤਰੀ ਨੂੰ 2-3 ਦਿਨ ਵਾਸਤੇ ਪੁਲਿਸ ਅਫਸਰਾਂ ਨੇ ਖੁਸ਼ ਕਰ ਦੇਣਾ ਹੈਗਾ। ਕਿਸੇ ਨੇ ਡੀਐਸਪੀ ਸਸਪੈਂਡ ਕਰਤਾ, ਕਿਸੇ ਨੇ ਐਸਐਚਓ ਸਸਪੈਂਡ ਕਰਤਾ। muktsar ਦੇ ਵਿੱਚ ਇੱਕ, ਮਲੋਟ ਦੇ ਵਿੱਚ ਇੱਕ ਬੀਬੀ, ਉਹ ਮੀਡੀਆ ਹੀ ਉਹਨੂੰ ਟਰੈਪ ਕਰਕੇ, ਮੀਡੀਆ ਨੇ ਹੀ ਉਹਨੂੰ ਸਕ੍ਰਿਪਟ ਦੇ ਦਿੱਤੀ ਹੈਗੀ ਆ ਕਿ ਤੁਸੀਂ ਜੀ ਮੋਟਰਸਾਈਕਲ ਤੇ ਜਾਓ ਜੀ, ਆਹ ਵਾਲਾ ਡਰਾਮਾ ਕਰੋ। ਬੀਬੀ ਨੇ ਛਾਪੇ ਮਾਰ ਕੇ ਆਪਾਂ ਵੀ ਖਬਰ ਕੀਤੀ ਹੈਗੀ ਆ, ਉਹ ਤਾਂ ਮੀਡੀਆ ਵਾਲੇ ਵੀ ਖਬਰ ਬਣਾ ਲੈਂਦੇ ਹੈਗੇ ਨਾ ਜੀ। ਉਹ ਕਹਿੰਦੇ ਉਸ ਇਲਾਕੇ ਦਾ ਇੱਕ ਪੱਤਰਕਾਰ, ਉਹਨੇ ਬੀਬੀ ਨੂੰ ਆਈਡੀਆ ਦਿੱਤਾ ਕਿ ਇੱਦਾਂ ਕਰੋ ਜੀ ਹੋਰ ਤੇ, ਕਿਉਂਕਿ ਉਹ ਬੀਬੀਆਂ ਉਸ ਮੁਹੱਲੇ ਦੇ ਵਿੱਚ ਨਸ਼ਾ ਵੇਚਦੀਆਂ, ਬੰਦੇ ਜਾਣਗੇ ਤੇ ਫੜੇ ਜਾਣਗੇ, ਤੁਸੀਂ ਇੱਕ ਨਸ਼ਾ ਵੇਚਣ ਲੈਣ ਵਾਲੀ ਇੱਕ ਬਣ ਕੇ ਜਾਓ। ਉਹ ਗਈ ਤੇ ਉਹ ਟਰੈਪ ਕਾਮਯਾਬ ਹੋ ਗਿਆ, ਪੱਤਰਕਾਰ ਦੀ ਸਟੋਰੀ ਵੀ ਵਧੀਆ ਬਣ ਗਈ, breaking news ਬਣ ਗਈ। ਚਲੋ ਆਪਾਂ ਮੰਨ ਕੇ ਚਲੋ ਡਰਾਮਾ ਕਰਕੇ ਕੁਝ ਨਾ ਕੁਝ ਖੱਟ ਲਿਆ, ਪਰ ਸਵਾਲ ਹੈ ਕਿ ਹੁਣ ਪੁਲਿਸ ਨੂੰ ਤੁਸੀਂ ਹੱਥ ਖੋਲ੍ਹ ਦਿੱਤੇ ਹੈਗੇ ਨਾ ਜੀ। ਹੁਣ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਜਦੋਂ ਹੱਥ ਖੋਲ੍ਹਦੇ ਪੁਲਿਸ ਰਾਜ ਬਣ ਜਾਂਦਾ ਹੈਗਾ। ਫਿਰ ਜਿਹੜਾ ਪੀੜਤ ਆ ਨਾ, ਪੁਲਿਸ ਉਹਨੂੰ ਦੋਸ਼ੀ ਬਣਾ ਦਿੰਦੇ ਹੈਗੇ ਨੇ, ਤੇ ਜਿਹੜਾ ਦੋਸ਼ੀ ਆ ਉਹ ਪੁਲਿਸ ਵਾਲਿਆਂ ਦੇ ਨਾਲ ਮਿਲਿਆ ਹੁੰਦਾ।
ਜੀ।
ਹੁਣ ਇਹ ਕੁੜੀ ਪੀੜਤ ਆ,
ਹੂੰ
ਜਾਂ ਜਿਹੜੇ ਫੜੇ ਗਏ ਨੇ, ਖਾਣ ਵਾਲੇ ਜਿਹੜੇ ਬੱਚੇ ਹੈਗੇ ਨਾ, ਜਾਂ ਕੁੜੀਆਂ ਜਾਂ ਮੁੰਡੇ, ਉਹ ਪੀੜਤ ਨੇ। ਪੁਲਿਸ ਕੀ ਕਰਦੀ ਹੈ? ਪੀੜਤ ਨੂੰ ਵਿਕਟਮ, ਜਿਹੜਾ ਵਿਕਟਮ ਆ ਉਹਨੂੰ ਅਕਿਊਜ਼ਡ ਬਣਾ ਲੈਂਦੀ ਹੈ, ਤੇ ਜਿਹੜਾ ਅਕਿਊਜ਼ਡ ਆ, ਜਿਹੜਾ ਦੋਸ਼ੀ ਆ, ਉਹਦਾ ਪੁਲਿਸ ਨੂੰ ਪਤਾ ਨਹੀਂ ਲੱਗਦਾ। ਕਿਉਂ ਨਹੀਂ ਪਤਾ? ਉਹਦੇ ਹੱਥ ਮਿਲੇ ਹੁੰਦੇ ਨੇ। ਤੇ ਜੇ ਸਥਿਤੀ ਮੇਕਰ ਇਹ ਬੜੀ ਇੱਕ ਕਹਿ ਦਿੱਤੇ ਕਿ ਵੀਰਾਨਗੀ ਪੰਜਾਬ ਦੀ ਤਸਵੀਰ ਆ, ਕਾਲੀ ਕਾਲੀ ਤਸਵੀਰ ਆ ਪੰਜਾਬ ਦੀ, ਕਿ ਜਦ ਪੰਜਾਬ ਦੀਆਂ ਧੀਆਂ ਹੁਣ ਸ਼ਰੇਆਮ ਚਿੱਟਾ, ਸਮੈਕ ਤੇ ਹੀਰੋਇਨ ਪੀ ਰਹੀਆਂ ਗਾ। ਇਸ ਤੋਂ ਵੱਡੀ ਤੇ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਵਾਸਤੇ ਜਾਂ ਸਾਡੇ ਸਿਸਟਮ ਵਾਸਤੇ ਜਾਂ ਸਾਡੀਆਂ ਚੁਣੀਆਂ ਹੋਈ ਸਰਕਾਰਾਂ ਵਾਸਤੇ ਜਾਂ ਸਾਡੇ ਚੁਣੇ ਹੋਏ MLAs ਦੇ ਮੂੰਹ ਤੇ ਚਪੇੜ ਨਹੀਂ ਹੋ ਸਕਦੀ ਕਿ ਜੇ ਸਾਡੀਆਂ ਸ਼ਰੇਆਮ ਪੰਜਾਬ ਦੇ ਵਿੱਚ ਕੁੜੀਆਂ ਮੁੰਡੇ ਚਿੱਟੇ ਪੀ ਰਹੇ ਹੋਣ, ਕੁੜੀਆਂ ਵਾਸਤੇ ਵੱਖਰੇ ਨਸ਼ਾ ਛਡਾਊ ਕੇਂਦਰ ਬਣ ਜਾਣ ਤੇ ਮੁੰਡਿਆਂ ਵਾਸਤੇ ਵੱਖਰੇ ਨਸ਼ਾ ਛਡਾਊ ਕੇਂਦਰ ਬਣ ਜਾਣ।